ਮੇਰਾ ਨਾਂ ਸਰੋਜ ਆ। ਸਾਡੇ ਘਰ ਵਿੱਚ ਮੇਰੀ ਮਾਂ ਅਤੇ ਮੇਰੀ ਇੱਕ ਛੋਟੀ ਭੈਣ ਰਹਿੰਦੀ ਸੀ। ਮੇਰੇ ਪਿਓ ਦੀ ਮੌਤ ਹਾਰਟ ਅਟੈਕ ਨਾਲ ਹੋ ਗਈ ਸੀ ਅਤੇ ਮੈਂ ਸਭ ਤੋਂ ਵੱਡੀ ਸੀ ਅਤੇ ਛੋਟੀ ਹਜੇ ਪੜ੍ਹਦੀ ਸੀ। ਛੋਟਾ ਜਿਹਾ ਸਾਡਾ ਘਰ ਸੀ, ਜਿਸ ਦਾ ਗੁਜ਼ਾਰਾ ਬਹੁਤ ਹੀ ਔਖਾ ਚੱਲਦਾ ਸੀ। ਮੇਰੀ ਉਮਰ ਅਠਾਈ ਸਾਲਾਂ ਦੀ ਹੋ ਗਈ ਸੀ, ਪਰ ਹਜੇ ਤੱਕ ਮੇਰਾ ਵਿਆਹ ਨਹੀਂ ਹੋਇਆ ਸੀ। ਬਹੁਤ ਰਿਸ਼ਤੇ ਆਉਂਦੇ ਅਤੇ ਮੁੰਡੇ ਵਾਲੇ ਮੈਨੂੰ ਦੇਖਦੇ ਅਤੇ ਨਾਂਹ ਕਰ ਜਾਂਦੇ ਸੀ। ਮੇਰੀ ਇੱਕ ਸਹੇਲੀ ਸੀ, ਜਿਸ ਦੇ ਵਿਆਹ ਨੂੰ ਪੂਰੇ ਦੋ ਸਾਲ ਹੋ ਗਏ ਸੀ ਅਤੇ ਉਹ ਮੈਨੂੰ ਹਰ ਵਾਰ ਪੁੱਛਦੀ ਸੀ ਕਿ ਤੇਰਾ ਵਿਆਹ ਕਿਉਂ ਨਹੀਂ ਹੁੰਦਾ, ਤੂੰ ਵਿਆਹ ਕਿਉਂ ਨਹੀਂ ਕਰਵਾ ਲੈਂਦੀ? ਤਾਂ ਮੈਂ ਉਸ ਨੂੰ ਕੀ ਦੱਸਦੀ ਕਿ ਅਸੀਂ ਇੰਨੇ ਮੁੰਡੇ ਵੇਖੇ ਆ, ਪਰ ਕਿਤੇ ਗੱਲ ਨਹੀਂ ਬਣ ਰਹੀ। ਅਤੇ ਉਹ ਮੈਨੂੰ ਕਹਿੰਦੀ ਹੁੰਦੀ ਸੀ ਕਿ ਤੂੰ ਵਿਆਹ ਕਰਵਾ ਲੈ, ਵਿਆਹ ਤੋਂ ਬਾਅਦ ਬਹੁਤ ਵਧੀਆ ਲੱਗਦਾ, ਸ਼ੁਰੂ ਸ਼ੁਰੂ ਵਿੱਚ ਤਾਂ ਬੜੇ ਨਜ਼ਾਰੇ ਆਉਂਦੇ ਆ, ਆਹੀ ਤਾਂ ਉਮਰ ਹੁੰਦੀ ਆ। ਮੇਰੀ ਸਹੇਲੀ ਦੀਆਂ ਗੱਲਾਂ ਨੇ ਮੇਰੇ ਅੰਦਰ ਇੱਕ ਬੇਚੈਨੀ ਜਿਹੀ ਲਾ ਦਿੱਤੀ ਸੀ। ਮੈਨੂੰ ਬੜਾ ਅਜੀਬ ਲੱਗਦਾ ਸੀ। ਮੇਰਾ ਦਿਲ ਕਰਦਾ ਸੀ ਕਿ ਮੇਰਾ ਵੀ ਵਿਆਹ ਹੋ ਜਾਵੇ ਅਤੇ ਛੇਤੀ ਛੇਤੀ ਮੈਂ ਆਪਣੇ ਸਹੁਰੇ ਘਰ ਜਾਵਾਂ ਅਤੇ ਆਪਣੇ ਘਰ ਵਾਲੇ ਨਾਲ ਪਿਆਰ ਦੇ ਨਾਲ ਰਵਾਂ। ਇੱਕ ਦਿਨ ਮੇਰੇ ਲਈ ਰਿਸ਼ਤਾ ਆਇਆ। ਮੁੰਡੇ ਵਾਲਿਆਂ ਨੇ ਘਰ ਮੈਨੂੰ ਦੇਖਣ ਵਾਸਤੇ ਆਉਣਾ ਸੀ। ਮੈਨੂੰ ਬਹੁਤ ਖੁਸ਼ੀ ਸੀ ਕਿ ਅੱਜ ਬਹੁਤ ਚਿਰ ਬਾਅਦ ਰਿਸ਼ਤਾ ਆਇਆ ਸੀ ਅਤੇ ਮੁੰਡੇ ਵਾਲਿਆਂ ਨੇ ਦੇਖਣ ਆਉਣਾ। ਮੈਂ ਚੰਗੀ ਤਰ੍ਹਾਂ ਨਾਲ ਤਿਆਰ ਹੋ ਗਈ ਸੀ ਅਤੇ ਮੈਂ ਆਪਣੀ ਛੋਟੀ ਭੈਣ ਨੂੰ ਕਿਹਾ ਸੀ ਕਿ ਤੂੰ ਮੈਨੂੰ ਚੰਗੀ ਤਰ੍ਹਾਂ ਦੇ ਨਾਲ ਤਿਆਰ ਕਰ ਦੇ। ਉਸ ਨੇ ਮੈਨੂੰ ਚੰਗੇ ਤਰੀਕੇ ਨਾਲ ਤਿਆਰ ਕੀਤਾ ਸੀ, ਕਿਉਂਕਿ ਮੈਨੂੰ ਇਹ ਸੀ ਕਿ ਉਹ ਮੈਨੂੰ ਵੇਖਦੇ ਸਾਰ ਹੀ ਪਸੰਦ ਕਰ ਲੈਣ। ਮੇਰੀ ਭੈਣ ਵੀ ਤਿਆਰ ਹੋ ਗਈ ਸੀ ਅਤੇ ਮੈਂ ਵੀ ਤਿਆਰ ਹੋ ਗਈ। ਬਾਹਰ ਮੁੰਡੇ ਵਾਲੇ ਵੇਖਣ ਵਾਸਤੇ ਆ ਗਏ ਸੀ। ਮੈਨੂੰ ਬਾਹਰ ਬੁਲਾਇਆ ਗਿਆ ਅਤੇ ਮੈਂ ਬਾਹਰ ਆਪਣੀ ਮਾਂ ਦੇ ਕੋਲ ਜਾ ਕੇ ਬੈਠ ਗਈ ਸੀ ਅਤੇ ਮੇਰੀ ਭੈਣ ਵੀ ਇੱਕ ਸਾਈਡ 'ਤੇ ਬੈਠ ਗਈ ਸੀ। ਮੇਰੀ ਮਾਂ ਨੇ ਕਿਹਾ ਕਿ ਕੁੜੀ ਤੁਹਾਡੇ ਸਾਹਮਣੇ ਆ, ਤੁਸੀਂ ਹੁਣ ਨਜ਼ਰ ਮਾਰ ਲਓ। ਤਾਂ ਮੁੰਡੇ ਨੇ ਮੇਰੀ ਛੋਟੀ ਭੈਣ ਨੂੰ ਪਸੰਦ ਕਰ ਲਿਆ ਅਤੇ ਉਸ ਨੇ ਸੋਚਿਆ ਕਿ ਸ਼ਾਇਦ ਉਸ ਦੇ ਨਾਲ ਉਸ ਦਾ ਵਿਆਹ ਹੋਊਗਾ। ਉਹ ਕਹਿੰਦਾ ਕਿ ਮੈਨੂੰ ਕੁੜੀ ਬਹੁਤ ਪਸੰਦ ਆ, ਮੈਂ ਕੁੜੀ ਦੇ ਨਾਲ ਕੋਈ ਗੱਲ ਕਰਨੀ ਚਾਹੁੰਦਾ। ਉਸ ਨੇ ਜਦੋਂ ਨਾਂ ਪੁੱਛਿਆ ਤਾਂ ਮੈਂ ਕਿਹਾ ਕਿ ਮੇਰਾ ਨਾਂ ਸਰੋਜ ਆ ਅਤੇ ਉਹ ਕਹਿਣ ਲੱਗਾ ਕਿ ਮੈਂ ਤੁਹਾਡਾ ਨਾਂ ਨਹੀਂ ਪੁੱਛਿਆ, ਮੈਂ ਤਾਂ ਤੁਹਾਡੀ ਭੈਣ ਦਾ ਨਾਂ ਪੁੱਛਿਆ, ਮੈਨੂੰ ਉਹ ਬਹੁਤ ਪਸੰਦ ਆ। ਮੇਰੀ ਮਾਂ ਨੇ ਕਿਹਾ ਕਿ ਅਸੀਂ ਤਾਂ ਵੱਡੀ ਕੁੜੀ ਦਾ ਰਿਸ਼ਤਾ ਕਰਨਾ, ਇਹ ਤਾਂ ਹਲੇ ਪੜ੍ਹਦੀ ਆ ਅਤੇ ਛੋਟੀ ਆ। ਤਾਂ ਮੁੰਡਾ ਕਹਿੰਦਾ ਕਿ ਮੈਨੂੰ ਇਹੀ ਪਸੰਦ ਆ, ਮੈਂ ਤਾਂ ਇਸ ਦੇ ਨਾਲ ਹੀ ਵਿਆਹ ਕਰਵਾਉਣਾ, ਜੇਕਰ ਤੁਸੀਂ ਰਿਸ਼ਤਾ ਇਸ ਨਾਲ ਕਰਨਾ ਤਾਂ ਕਰ ਦਿਓ, ਨਹੀਂ ਤਾਂ ਤੁਹਾਡੀ ਮਰਜ਼ੀ ਆ, ਸਾਨੂੰ ਬਸ ਇਹੀ ਕੁੜੀ ਪਸੰਦ ਆ ਅਤੇ ਨਹੀਂ ਅਸੀਂ ਚੱਲੇ ਹਾਂ। ਮੇਰੀ ਮਾਂ ਕੀ ਕਰਦੀ, ਮੇਰੀ ਛੋਟੀ ਭੈਣ ਦਾ ਉਸ ਮੁੰਡੇ ਨਾਲ ਵਿਆਹ ਹੋ ਗਿਆ ਅਤੇ ਮੈਂ ਫੇਰ ਕੁਆਰੀ ਦੀ ਕੁਆਰੀ ਹੀ ਰਹਿ ਗਈ ਸੀ।
ਮੈਂ ਕਮਰੇ ਦੇ ਵਿੱਚ ਆਣ ਕੇ ਬਹੁਤ ਰੋਈ ਸੀ। ਫਿਰ ਸੋਚਿਆ ਕਿ ਜੋ ਕਿਸਮਤ ਵਿੱਚ ਲਿਖਿਆ ਉਹੀ ਮਿਲਣਾ, ਇਸ ਵਿੱਚ ਕਿਸੇ ਦਾ ਕੀ ਕਸੂਰ ਆ। ਜਿੱਥੇ ਸੰਜੋਗ ਹੋਣੇ ਉੱਥੇ ਹੀ ਜਾਣਾ। ਛੋਟੀ ਦੇ ਇੱਥੇ ਸੰਜੋਗ ਸੀਗੇ, ਉਸ ਦਾ ਇਹਦੇ ਨਾਲ ਹੋ ਗਿਆ। ਮੇਰੀ ਛੋਟੀ ਭੈਣ ਦਾ ਵਿਆਹ ਜਿਸ ਨਾਲ ਹੋਇਆ ਸੀ, ਉਹ ਮੁੰਡਾ ਆਪਣੇ ਘਰੋਂ ਇਕੱਲਾ ਹੀ ਸੀ। ਨਾ ਉਸ ਦੇ ਮਾਂ ਸੀ ਤੇ ਨਾ ਹੀ ਪਿਓ। ਉਸ ਦਾ ਵਿਆਹ ਉਸ ਦੀ ਵੱਡੀ ਭੈਣ ਨੇ ਕੀਤਾ ਸੀ। ਵਿਆਹ ਹੋਏ ਨੂੰ ਕੁਝ ਸਮਾਂ ਹੋ ਗਿਆ ਸੀ, ਪੂਰਾ ਇੱਕ ਮਹੀਨਾ। ਇੱਕ ਦਿਨ ਮੇਰੀ ਛੋਟੀ ਭੈਣ ਸਾਨੂੰ ਘਰ ਮਿਲਣ ਲਈ ਆਈ ਤਾਂ ਅਸੀਂ ਉਸ ਨੂੰ ਕਿਹਾ ਕਿ ਤੂੰ ਸਾਡੇ ਕੋਲ ਹੀ ਰਹਿ ਜਾ, ਤਾਂ ਆਪਣੇ ਘਰ ਵਾਲੇ ਨੂੰ ਮਨਾ ਲੈ। ਉਹ ਕਹਿਣ ਲੱਗੀ ਕਿ ਮੈਂ ਉਸ ਨੂੰ ਪੁੱਛ ਕੇ ਦੱਸਾਂਗੀ। ਅਸੀਂ ਉਸ ਨੂੰ ਕਿਹਾ ਉਹ ਵੀ ਇੱਥੇ ਰਹਿ ਲਊਗਾ। ਉਸ ਨੇ ਕਿਹਾ ਕਿ ਪਹਿਲਾਂ ਮੈਂ ਗੱਲ ਕਰਾਂਗੀ, ਉਹ ਕੀ ਕਹਿੰਦੇ ਨੇ। ਫਿਰ ਉਸ ਤੋਂ ਬਾਅਦ ਉਸ ਨੇ ਗੱਲ ਕੀਤੀ ਤੇ ਉਹ ਵੀ ਮੰਨ ਗਿਆ ਸੀ ਕਿ ਚਲੋ ਠੀਕ ਆ, ਅਸੀਂ ਥੋੜ੍ਹੇ ਦਿਨ ਇੱਥੇ ਰਹਿ ਲਿਆ ਕਰਾਂਗੇ, ਥੋੜ੍ਹਾ ਚਿਰ ਆਪਣੇ ਘਰ। ਅਤੇ ਹੁਣ ਛੋਟੀ ਦਾ ਘਰ ਵਾਲਾ ਇੱਥੋਂ ਹੀ ਕੰਮ 'ਤੇ ਜਾਂਦਾ ਸੀ ਅਤੇ ਇੱਥੇ ਹੀ ਆਉਂਦਾ ਸੀ। ਉਹਨਾਂ ਨੂੰ ਇੱਕ ਕਮਰਾ ਅਸੀਂ ਅਲੱਗ ਤੋਂ ਦੇ ਦਿੱਤਾ ਸੀ ਤੇ ਮੇਰਾ ਕਮਰਾ ਵੀ ਉਹਨਾਂ ਦੇ ਨਾਲ ਵਾਲਾ ਹੀ ਸੀ। ਤੇ ਸਾਡੇ ਕਮਰੇ ਦੇ ਵਿੱਚ ਵਿਚਕਾਰ ਇੱਕ ਦਰਵਾਜ਼ਾ ਸੀ। ਉਹ ਦਰਵਾਜ਼ਾ ਹਮੇਸ਼ਾ ਅਸੀਂ ਬੰਦ ਹੀ ਰੱਖਦੇ ਸੀ। ਮੈਂ ਕੱਪੜੇ ਸਿਉਂਦੀ ਰਹਿੰਦੀ ਸੀ ਤੇ ਛੋਟੀ ਘਰ ਦਾ ਕੰਮ ਕਰਦੀ ਰਹਿੰਦੀ ਸੀ। ਸ਼ਾਮ ਨੂੰ ਉਸ ਦਾ ਘਰ ਵਾਲਾ ਆਉਂਦਾ ਤਾਂ ਰੋਟੀ ਪਾਣੀ ਖਾ ਕੇ ਅਸੀਂ ਰਾਤ ਨੂੰ ਲੰਮੇ ਪੈ ਜਾਂਦੇ। ਇੱਕ ਰਾਤ ਛੋਟੀ ਦੇ ਘਰ ਵਾਲੇ ਨੇ ਡਰਿੰਕ ਕੀਤੀ ਹੋਈ ਸੀ ਤੇ ਉਸ ਨੇ ਇਹ ਗੱਲ ਸਭ ਤੋਂ ਲੁਕੋਈ, ਮੈਨੂੰ ਪਤਾ ਲੱਗ ਗਿਆ ਸੀ। ਪਰ ਛੋਟੀ ਨੇ ਮਾਂ ਨੂੰ ਪਤਾ ਨਾ ਲੱਗਣ ਦਿੱਤਾ ਕਿ ਉਸ ਦੇ ਘਰ ਵਾਲੇ ਨੇ ਡਰਿੰਕ ਕੀਤੀ ਹੈ। ਅਤੇ ਉਸ ਤੋਂ ਬਾਅਦ ਰੋਟੀ ਖਾ ਕੇ ਸਭ ਆਪਣੇ ਆਪਣੇ ਕਮਰੇ ਵਿੱਚ ਸੌਂ ਗਏ ਤੇ ਮੈਂ ਵੀ ਆਪਣੇ ਕਮਰੇ ਵਿੱਚ ਆ ਕੇ ਲੰਮੀ ਪੈ ਗਈ ਸੀ। ਜਿੱਦਾਂ ਹੀ ਮੈਂ ਆਪਣੇ ਕਮਰੇ ਵਿੱਚ ਲੰਮੀ ਪਈ, ਲੰਮੇ ਪੈਂਦੇ ਸਾਰ ਹੀ ਮੈਨੂੰ ਜ਼ੋਰ-ਜ਼ੋਰ ਦੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ। ਤਾਂ ਮੈਂ ਸਮਝ ਗਈ ਸੀ ਕਿ ਇਹ ਛੋਟੀ ਤੇ ਉਸ ਦਾ ਘਰ ਵਾਲਾ ਆਪਸ ਵਿੱਚ ਗੱਲਾਂ ਕਰ ਰਹੇ ਨੇ। ਮੇਰਾ ਬਹੁਤ ਦਿਲ ਕਰਦਾ ਸੀ ਕਿ ਮੇਰਾ ਘਰ ਵਾਲਾ ਹੋਵੇ ਅਤੇ ਉਹ ਮੈਨੂੰ ਪਿਆਰ ਕਰੇ, ਮੇਰਾ ਧਿਆਨ ਰੱਖੇ। ਮੇਰਾ ਧਿਆਨ ਉਹਨਾਂ ਵਿੱਚ ਹੀ ਜਾ ਰਿਹਾ ਸੀ। ਪੂਰਾ ਅੱਧਾ ਘੰਟਾ ਹੋ ਗਿਆ ਸੀ, ਲਗਾਤਾਰ ਉਹੀ ਆਵਾਜ਼ਾਂ ਆ ਰਹੀਆਂ ਸੀ। ਛੋਟੀ ਦਾ ਘਰ ਵਾਲਾ ਉਸ ਨਾਲ ਗੱਲਾਂ ਕਰੀ ਜਾ ਰਿਹਾ ਸੀ। ਪਹਿਲਾਂ ਤਾਂ ਦਿਲ ਕੀਤਾ ਮੈਂ ਉੱਠ ਕੇ ਵੇਖਾਂ, ਮਾੜਾ ਜਿਹਾ ਦਰਵਾਜ਼ਾ ਖੋਲ੍ਹ ਕੇ, ਪਰ ਫਿਰ ਮੈਂ ਕਿਹਾ ਕਿ ਨਹੀਂ, ਇੱਦਾਂ ਕਿਸੇ ਨੂੰ ਵੇਖਣਾ ਚੰਗਾ ਨਹੀਂ ਲੱਗਦਾ। ਅੱਧੇ ਘੰਟੇ ਤੋਂ ਉੱਪਰ ਸਮਾਂ ਹੋ ਗਿਆ ਸੀ ਤੇ ਉਹਨਾਂ ਦੇ ਕਮਰੇ ਵਿੱਚੋਂ ਲਗਾਤਾਰ ਹਲੇ ਵੀ ਆਵਾਜ਼ਾਂ ਆ ਰਹੀਆਂ ਸਨ। ਅਤੇ ਫਿਰ ਮੈਂ ਹੌਲੀ ਜਿਹੀ ਦਰਵਾਜ਼ਾ ਖੋਲ੍ਹਿਆ ਅਤੇ ਉਹਨਾਂ ਨੂੰ ਵੇਖਣ ਲੱਗੀ। ਉਹਨਾਂ ਦੇ ਕਮਰੇ ਦੀ ਬੱਤੀ ਜਗ ਰਹੀ ਸੀ।
ਅਤੇ ਉਹ ਆਪਣੇ ਆਪ ਵਿੱਚ ਹੀ ਮਗਨ ਸੀ ਤੇ ਇੱਕ ਦੂਜੇ ਵੱਲ ਮੂੰਹ ਕਰਕੇ ਪਏ ਸੀ। ਉਹਨਾਂ ਦਾ ਮੂੰਹ ਇੱਧਰੋਂ ਪਰੇ ਸੀ। ਜਦੋਂ ਮੈਂ ਵੇਖਿਆ ਤਾਂ ਮੈਂ ਤਾਂ ਵੇਖ ਕੇ ਹੈਰਾਨ ਹੀ ਰਹਿ ਗਈ ਸੀ ਤੇ ਮੈਂ ਉਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਵੇਖ ਰਹੀ ਸੀ, ਜਦ ਤੱਕ ਛੋਟੀ ਦਾ ਘਰ ਵਾਲਾ ਉਸ ਤੋਂ ਪਰੇ ਨਾ ਹੋਇਆ ਤੇ ਪੂਰੇ ਪੌਣੇ ਘੰਟੇ ਤੋਂ ਬਾਅਦ ਉਸ ਦਾ ਘਰ ਵਾਲਾ ਇੱਕ ਪਾਸੇ ਹੋਇਆ ਸੀ ਤੇ ਫਿਰ ਮੈਂ ਹੌਲੀ ਦੇਣੀ ਦਰਵਾਜ਼ਾ ਬੰਦ ਕਰ ਦਿੱਤਾ ਤੇ ਆਪਣੇ ਬੈੱਡ 'ਤੇ ਲੰਮੀ ਪੈ ਗਈ ਸੀ। ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਇੱਕ ਅਜੀਬ ਜਿਹੀ ਬੇਚੈਨੀ ਹੋਈ ਪਈ ਸੀ। ਮੇਰੀ ਅੱਖਾਂ ਦੇ ਮੂਹਰੇ ਉਹੀ ਸਭ ਕੁਝ ਘੁੰਮ ਰਿਹਾ ਸੀ ਤੇ ਪਤਾ ਨਹੀਂ ਅੱਖਾਂ 'ਚੋਂ ਨੀਂਦ ਕਿੱਥੇ ਉੱਡ ਗਈ ਸੀ। ਹੁਣ ਮੇਰੇ ਅੰਦਰ ਹੋਰ ਵੀ ਜ਼ਿਆਦਾ ਬੇਚੈਨੀ ਹੋਣ ਲੱਗ ਪਈ ਸੀ। ਇੱਕ ਦਿਨ ਐਤਵਾਰ ਦਾ ਦਿਨ ਸੀ। ਮੇਰੀ ਮਾਂ ਨੇ ਕਿਹਾ ਕਿ ਅੱਜ ਅਸੀਂ ਤੇਰੀ ਮਾਮੀ ਦੀ ਖਬਰ ਲੈਣ ਨਾਨਕੇ ਜਾਣਾ ਤੇ ਤੂੰ ਸਾਡੇ ਨਾਲ ਚੱਲ। ਮੈਂ ਉਹਨਾਂ ਨੂੰ ਕਿਹਾ ਕਿ ਮਾਂ, ਮੇਰਾ ਬਹੁਤ ਕੰਮ ਪਿਆ, ਮੈਂ ਨਹੀਂ ਜਾ ਸਕਦੀ, ਮੈਂ ਕਿਸੇ ਦੇ ਸੂਟ ਸੀ ਕੇ ਦੇਣੇ ਨੇ, ਤੁਸੀਂ ਛੋਟੀ ਨੂੰ ਲੈ ਜਾਓ। ਤਾਂ ਮੇਰੀ ਮਾਂ ਨੇ ਛੋਟੀ ਨੂੰ ਕਿਹਾ, ਜਦੋਂ ਉਸਨੇ ਆਪਣੇ ਘਰ ਵਾਲੇ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਤੂੰ ਤੇ ਮਾਂ ਚਲੇ ਜਾਓ, ਮੈਂ ਬਹੁਤ ਥੱਕਿਆ, ਅੱਜ ਮੈਂ ਆਰਾਮ ਕਰਨਾ ਚਾਹੁੰਦਾ। ਫਿਰ ਮੇਰੀ ਮਾਂ ਤੇ ਮੇਰੀ ਛੋਟੀ ਭੈਣ ਦੋਨੋਂ ਚਲੀਆਂ ਗਈਆਂ ਸੀ ਤੇ ਘਰ ਦੇ ਵਿੱਚ ਮੈਂ ਤੇ ਮੇਰਾ ਜੀਜਾ ਦੋਨੋਂ ਹੀ ਰਹਿ ਗਏ ਸੀ। ਮੈਂ ਸਾਰੇ ਘਰ ਦਾ ਕੰਮ ਖਤਮ ਕੀਤਾ ਅਤੇ ਉਸ ਤੋਂ ਬਾਅਦ ਰੋਟੀ ਪਾਣੀ ਬਣਾਇਆ। ਫਿਰ ਮੈਂ ਆਪਣੇ ਜੀਜੇ ਨੂੰ ਕਿਹਾ ਕਿ ਤੁਸੀਂ ਕਦੋਂ ਰੋਟੀ ਖਾਣੀ ਹੈ? ਤਾਂ ਉਸਨੇ ਕਿਹਾ ਕਿ ਹਾਲੇ ਰੁਕ ਜਾ, ਮੈਂ ਨਹਾ ਕੇ ਆਉਣਾ, ਉਸ ਤੋਂ ਬਾਅਦ ਤੂੰ ਮੈਨੂੰ ਰੋਟੀ ਪਾ ਦੇਈਂ। ਫਿਰ ਉਹ ਨਹਾਉਣ ਚਲੇ ਗਏ। ਉਸ ਤੋਂ ਬਾਅਦ ਜਦੋਂ ਉਹ ਨਹਾ ਕੇ ਬਾਹਰ ਆਏ ਤਾਂ ਮੈਂ ਉਸ ਨੂੰ ਵੇਖਦੀ ਰਹੀ ਤੇ ਮੈਂ ਉਸ ਦੇ ਕਮਰੇ ਵਿੱਚ ਜਾ ਕੇ ਕਿਹਾ ਕਿ ਜੀਜਾ ਜੀ, ਹੁਣ ਤੁਹਾਨੂੰ ਰੋਟੀ ਪਾ ਦਾਂ? ਉਹ ਮੇਰੇ ਵੱਲ ਵੇਖ ਰਿਹਾ ਸੀ। ਮੈਨੂੰ ਕੁਝ ਅਜੀਬ ਜਿਹਾ ਲੱਗ ਰਿਹਾ ਸੀ। ਉਸ ਨੇ ਤੌਲੀਆ ਲਪੇਟਿਆ ਹੋਇਆ ਸੀ ਅਤੇ ਉਹ ਆਪਣੇ ਕਮਰੇ ਦੇ ਵਿੱਚ ਇੱਦਾਂ ਹੀ ਖੜ੍ਹਾ ਸੀ। ਮੈਂ ਜਾਣ ਕੇ ਉਸ ਦੇ ਕਮਰੇ ਦੇ ਵਿੱਚ ਗਈ ਅਤੇ ਉਸ ਨੂੰ ਪੁੱਛਣ ਲੱਗੀ ਕਿ ਤੁਸੀਂ ਰੋਟੀ ਕਦੋਂ ਖਾਓਗੇ? ਤਾਂ ਉਸ ਨੇ ਕਿਹਾ ਕਿ ਪਾ ਦੇ। ਜਿੱਦਾਂ ਹੀ ਮੈਂ ਉੱਥੋਂ ਜਾਣ ਲੱਗੀ ਤਾਂ ਉਹਨਾਂ ਨੇ ਮੇਰਾ ਹੱਥ ਫੜ ਲਿਆ ਸੀ। ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਉਸ ਨੇ ਮੈਨੂੰ ਵੇਖਿਆ ਤੇ ਕੁਝ ਅਜੀਬ ਜਿਹਾ ਲੱਗਾ। ਉਸ ਤੋਂ ਬਾਅਦ ਉਸ ਨੇ ਮੈਨੂੰ ਆਪਣੇ ਨੇੜੇ ਕੀਤਾ ਤੇ ਕਿਹਾ ਕਿ ਸਰੋਜ, ਅੱਜ ਮੈਂ ਤੇਰੇ ਨਾਲ ਗੱਲ ਕਰਨੀ ਆ। ਮੈਂ ਅੰਦਰ ਚਲੀ ਗਈ ਤੇ ਕਿਹਾ ਕਿ ਹਾਂਜੀ, ਦੱਸੋ ਕੀ ਗੱਲ ਕਰਨੀ ਹੈ? ਉਸ ਨੇ ਮੈਨੂੰ ਆਪਣੇ ਕੋਲ ਬਿਠਾਇਆ ਮੈਂ ਉਸ ਨੂੰ ਕਿਹਾ ਕਿ ਛੱਡੋ, ਇਹ ਤੁਸੀਂ ਕੀ ਕਰ ਰਹੇ ਹੋ? ਫਿਰ ਕਹਿਣ ਲੱਗਾ ਕਿ ਅੱਜ ਘਰ ਕੋਈ ਨਹੀਂ, ਆਪਾਂ ਦੋਨੋਂ ਇਕੱਲੇ ਹਾਂ, ਮੈਂ ਤੇਰੇ ਦਿਲ ਦੀ ਗੱਲ ਜਾਣਨੀ ਚਾਹੁੰਦਾ ਕਿ ਆਖਰ ਤੇਰੇ ਦਿਲ 'ਚ ਕੀ ਚੱਲਦਾ। ਇੱਕ ਜੀਜੇ ਦਾ ਸਾਲੀ 'ਤੇ ਹੱਕ ਤਾਂ ਬਣਦਾ ਹੀ ਆ ਥੋੜ੍ਹਾ ਬਹੁਤ, ਆਖਰ ਸਾਲੀ ਅੱਧੇ ਘਰ ਵਾਲੀ ਹੁੰਦੀ ਆ। ਮੈਂ ਉਸ ਨੂੰ ਕਿਹਾ ਕਿ ਨਹੀਂ, ਅਜਿਹਾ ਕੁਝ ਨਹੀਂ। ਉਸ ਨੇ ਕਿਹਾ, ਬਹੁਤ ਵਧੀਆ ਮੌਕਾ, ਤੂੰ ਆਪਣੇ ਦਿਲ ਦੀ ਗੱਲ ਦੱਸ। ਮੈਂ ਵੀ ਚਾਹੁੰਦੀ ਸੀ ਕਿ ਕੋਈ ਮੇਰੇ ਦਿਲ ਦੀ ਗੱਲ ਸੁਣੇ, ਮੇਰੇ ਨਾਲ ਪਿਆਰ ਨਾਲ ਗੱਲ ਕਰੇ। ਉਸ ਨੇ ਮੈਨੂੰ ਆਪਣੇ ਨੇੜੇ ਲਾਇਆ ਅਤੇ ਗਲੇ ਲਾ ਲਿਆ। ਮੈਨੂੰ ਬਹੁਤ ਸਕੂਨ ਮਿਲ ਰਿਹਾ ਸੀ ਅਤੇ ਉਸ ਤੋਂ ਬਾਅਦ ਉਸ ਨੇ ਮੇਰੇ ਨਾਲ ਬਹੁਤ ਗੱਲਾਂ ਕੀਤੀਆਂ, ਮੈਨੂੰ ਬਹੁਤ ਸਮਝਾਇਆ, ਮੇਰੇ ਸਾਰੇ ਅਰਮਾਨ ਪੂਰੇ ਕਰਨ ਦਾ ਵਾਅਦਾ ਕੀਤਾ। ਉਸ ਨੇ ਕਿਹਾ, ਅੱਜ ਤੋਂ ਬਾਅਦ ਮੈਂ ਤੇਰਾ ਧਿਆਨ ਰੱਖਿਆ ਕਰੂੰਗਾ, ਤੂੰ ਬਿਲਕੁਲ ਚਿੰਤਾ ਨਾ ਕਰ। ਜਿੰਨਾ ਚਿਰ ਮੈਂ ਇੱਥੇ ਹਾਂ, ਤੂੰ ਮੇਰੇ ਕੋਲ ਆ ਅਤੇ ਆਪਣੇ ਦਿਲ ਦੀ ਗੱਲ ਦੱਸਿਆ ਕਰ। ਮੈਂ ਉਸ ਨੂੰ ਕਿਹਾ, ਜੀਜਾ ਜੀ, ਜੇ ਛੋਟੀ ਨੂੰ ਪਤਾ ਲੱਗ ਗਿਆ ਫੇਰ? ਤਾਂ ਉਹ ਕਹਿਣ ਲੱਗੇ ਕਿ ਉਸ ਨੂੰ ਕੁਝ ਪਤਾ ਨਹੀਂ ਲੱਗਣਾ, ਤੂੰ ਚਿੰਤਾ ਨਾ ਕਰ, ਅਸੀਂ ਮੌਕਾ ਦੇਖ ਕੇ ਹੀ ਗੱਲ ਕਰਿਆ ਕਰਾਂਗੇ। ਅਤੇ ਬਸ ਇਸ ਤਰ੍ਹਾਂ ਹੁਣ ਮੈਂ ਆਪਣੇ ਦਿਲ ਦੀ ਹਰ ਗੱਲ ਉਸ ਨਾਲ ਕਰਦੀ ਅਤੇ ਉਹ ਮੈਨੂੰ ਬਹੁਤ ਪਿਆਰ ਨਾਲ ਅਟੈਂਡ ਕਰਦਾ ਅਤੇ ਮੇਰੀ ਗੱਲ ਸਮਝਦਾ। ਮੈਂ ਵਿਆਹ ਕਰਵਾਉਣਾ ਹੀ ਭੁੱਲ ਗਈ ਸੀ, ਕਿਉਂਕਿ ਹੁਣ ਮੈਂ ਆਪਣੀ ਇਸ ਵਾਲੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ ਅਤੇ ਉਹ ਮੇਰਾ ਜੀਜਾ ਮੇਰਾ ਧਿਆਨ ਰੱਖਦਾ ਸੀ। ਬਸ ਇਸੇ ਤਰ੍ਹਾਂ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਇਹ ਤਸੱਲੀ ਦਿੱਤੀ ਸੀ ਕਿ ਮੈਂ ਛੋਟੀ ਨੂੰ ਕੁਝ ਨਹੀਂ ਦੱਸਾਂਗਾ। ਮੈਂ ਬਹੁਤ ਖੁਸ਼ ਰਹਿਣ ਲੱਗ ਪਈ ਸੀ। ਆਖਰ ਕੋਈ ਮੇਰੇ ਦਿਲ ਦੀ ਗੱਲ ਸੁਣਨ ਵਾਲਾ ਜੋ ਲੱਭ ਗਿਆ ਸੀ। ਅਤੇ ਇੱਕ ਦਿਨ ਉਸ ਨੇ ਆਪਣੇ ਦੋਸਤ ਦੇ ਨਾਲ ਮੇਰਾ ਵਿਆਹ ਕਰਵਾ ਦਿੱਤਾ। ਮੇਰਾ ਵਿਆਹ ਜਿਸ ਨਾਲ ਹੋਇਆ, ਉਹ ਮੁੰਡਾ ਵੀ ਬਹੁਤ ਚੰਗੇ ਸੁਭਾਅ ਦਾ। ਹੁਣ ਮੈਂ ਆਪਣੇ ਘਰ ਵਾਲੇ ਨਾਲ ਬਹੁਤ ਖੁਸ਼ ਹਾਂ। ਉਸ ਨੂੰ ਕੁਝ ਪਤਾ ਨਹੀਂ ਲੱਗਦਾ, ਕਿਉਂਕਿ ਉਹ ਵੀ ਵਿਚਾਰਾ ਬਹੁਤ ਹੀ ਸ਼ਰੀਫ ਬੰਦਾ। ਅਤੇ ਹੁਣ ਜੀਜਾ ਜੀ ਕਦੀ ਕਦੀ ਮੈਨੂੰ ਵਿੱਚੋਂ ਵਿੱਚ ਮਿਲਣ ਵੀ ਆ ਜਾਂਦੇ ਨੇ। ਦੋਸਤੋ, ਇਸ ਤਰ੍ਹਾਂ ਮੈਂ ਵੀ ਹੁਣ ਆਪਣੇ ਘਰ ਦੇ ਵਿੱਚ ਬਹੁਤ ਖੁਸ਼ ਹਾਂ ਅਤੇ ਇਸ ਸਭ ਦਾ ਜਿੰਨਾ ਵੀ ਕ੍ਰੈਡਿਟ ਹੈ ਮੇਰੇ ਜੀਜਾ ਜੀ ਨੂੰ ਜਾਂਦਾ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।